ਵਿੱਚ ਤੇ ਹਲਕਾ ਜਿਹਾ ਨਾਲ ਹਾਂ ਉਹੀ ਹਾਂ, ਉਹੀ ਨਿਕਲਿਆ।
ਜਿੱਥੇ ਕਿਹਾ ਜਾਂਦਾ ਭਗਤ ਬਰਾਦਰੀ ਦੀ ਵੋਟ ਜ਼ਿਆਦਾ ਹੈ।
ਅਜੇ ਸਿਰਫ ਚੌਥਾ ਰਾਉਂਡ ਚੱਲ ਰਿਹਾ ਤੇ ਤਿੰਨ ਰਾਉਂਡ ਹੋਏ ਆ।
ਇਹ ਤੀਜੇ ਰਾਉਂਡ ਤੇ ਮਹਿੰਦਰ ਭਗਤ ਕਿਹੜੇ ਅੱਗੇ ਜਾ ਰਹੇ ਨੇ ਵੱਡੀ ਲੀਡ ਨਾਲ।
ਇਹ ਤੇ ਲੋਕਤੰਤਰ ਦੇ ਵਿੱਚ ਜਿੰਨੇ ਕਿਸੇ ਨੂੰ ਜਿਹਨੂੰ ਵੋਟ ਕੋਈ ਦੇਗਾ ਉੱਥੇ ਜਾਣਾ ਹੈ। ਬਾਕੀ ਅਜੇ ਪੂਰੇ ਰਾਉਂਡ ਖੋਲ੍ਹਣ ਦਿਓ, ਕੋਈ ਨਤੀਜਾ ਬਹੁਤ ਵਧੀਆ ਹੋਏਗਾ।
ਜੀ।
ਅੱਛਾ ਸ਼ੀਤਲ ਜੀ, ਜਦੋਂ ਤੁਸੀਂ ਸਵੇਰੇ ਆਏ, ਸਾਰਿਆਂ ਤੋਂ ਪਹਿਲਾਂ ਤੁਸੀਂ ਪਹੁੰਚ ਗਏ ਸੀ, ਕੀ ਲੱਗਦਾ ਤੁਸੀਂ ਹਾਲੇ 3 ਨੰਬਰ ਤੇ ਦੇਖ ਰਹੇ ਹੋ?
ਤੇ ਅੱਜ ਵੀ ਇੱਥੇ ਨਹੀਂ, ਕੋਈ ਗੱਲ ਨਹੀਂ ਜੀ, ਇਹ ਲੋਕਾਂ ਦਾ ਫਤਵਾ ਹੈ, ਜੋ ਲੋਕ ਪਸੰਦ ਕਰਦੇ ਹੋ ਹੈ। ਬਾਕੀ ਜਿੱਦਾਂ ਵੋਟ ਪਈ ਹੈ ਉਹ ਤੁਸੀਂ ਵੀ ਜਾਣਦੇ ਹੋ ਤੇ ਜਲੰਧਰ ਵੈਸਟ ਦੇ ਲੋਕ ਵੀ ਜਾਣਦੇ ਆ।
ਅੱਛਾ, ਤਜਰਬਾ ਤੁਹਾਡਾ ਬਹੁਤ ਹੈ, ਤਜਰਬਾ ਤੁਹਾਡਾ ਬਹੁਤ ਹੈ, ਕਿਵੇਂ ਦੇਖਦੇ ਹੋ ਜੇ ਤਿੰਨ
ਤੁਸੀਂ ਫਿਲਹਾਲ ਕਾਊਂਟਿੰਗ ਸੈਂਟਰ ਤੇ ਜਾ ਰਹੇ ਹੋ?
ਮੈਂ
ਰੁਝਾਨ ਇੱਥੋਂ ਤੱਕ ਪਹੁੰਚਣ, ਮਹਿੰਦਰ ਭਗਤ ਤਿੰਨ ਰੁਝਾਨ ਚ 9000 ਦੇ ਕਰੀਬ ਲੀਡ ਕਰ ਗਏ ਨੇ, ਅੱਗੇ ਕੀ ਲੱਗਦਾ ਤੁਹਾਨੂੰ, ਕੀ ਉਮੀਦ ਹੈ?
ਅਜੇ ਬਹੁਤ ਕੁਛ ਹੈ, ਅਜੇ ਬੜਾ ਕੁਛ ਖੁੱਲ੍ਹਣਾ ਹੈ। ਅਜੇ ਤੇ ਸਿਰਫ ਇੱਕ ਏਰੀਆ ਖੁੱਲਿਆ ਕੱਲਾ ਇੱਕ ਜਬਲ ਹੈ, ਅਜੇ ਤੇ ਮਗਰ ਪਏ ਹੈ 140 ਦੇ ਕਰੀਬ ਬੂਥ ਪਏ ਹੈ। ਰਿਜ਼ਲਟ ਬਹੁਤ ਉੱਪਰ ਥੱਲੇ ਹੋਏਗਾ ਜੀ।
ਨਹੀਂ, ਸਿਰਫ ਭਾਰਗੋ ਕੈਂਪ ਦੀ ਜਿਹੜੀ ਖੋਲੀ,
94,000
ਪੂਰਾ ਆ ਕੇ
ਭਾਰਗੋ ਕੈਂਪ ਦੀ ਸਿਰਫ ਖੋਲੀ ਗਈ ਇੱਕ।
94 94,000 ਚੋਂ ਕਿੰਨੀ ਕੀ VOTING ਹੋ ਗਈ
ਕੱਲਾ ਬਾਹਰ ਕੋ ਨਹੀਂ ਖੁੱਲਿਆ,
94,000 ਕਿੰਨੀ VOTING?
ਹੋਈ ਹੈ?
ਸਿਰਫ ਅਜੇ 21,000 ਹੋਈ ਹੈ, 21
21
ਚਲੋ ਤੁਸੀਂ
21
ਠੀਕ ਹੈ।
ਟਾਈਮ ਟਾਈਮ
ਅੱਛਾ, ਜਿੱਥੇ ਕਿਹਾ ਜਾਂਦਾ ਭਗਤ ਬਰਾਦਰੀ ਦੀ ਵੋਟ ਜ਼ਿਆਦਾ ਹੈ।
ਵਿੱਚ ਤੇ ਹਲਕਾ ਜਿਹਾ ਨਾਲ ਹਾਂ ਉਹੀ ਹਾਂ, ਉਹੀ ਨਿਕਲਿਆ। ਅਜੇ ਸਿਰਫ ਚੌਥਾ ਰਾਉਂਡ ਚੱਲ ਰਿਹਾ ਤੇ ਤਿੰਨ ਰਾਉਂਡ ਹੋਏ ਆ।
ਇਹ ਤੀਜੇ ਰਾਉਂਡ ਤੇ ਮਹਿੰਦਰ ਭਗਤ ਕਿਹੜੇ ਅੱਗੇ ਜਾ ਰਹੇ ਨੇ ਵੱਡੀ ਲੀਡ ਨਾਲ।
ਇਹ ਤੇ ਲੋਕਤੰਤਰ ਦੇ ਵਿੱਚ ਜਿੰਨੇ ਕਿਸੇ ਨੂੰ ਜਿਹਨੂੰ ਵੋਟ ਕੋਈ ਦੇਗਾ ਉੱਥੇ ਜਾਣਾ ਹੈ। ਬਾਕੀ ਅਜੇ ਪੂਰੇ ਰਾਉਂਡ ਖੋਲ੍ਹਣ ਦਿਓ, ਕੋਈ ਨਤੀਜਾ ਬਹੁਤ ਵਧੀਆ ਹੋਏਗਾ।
ਜੀ।
ਅੱਛਾ ਸ਼ੀਤਲ ਜੀ, ਜਦੋਂ ਤੁਸੀਂ ਸਵੇਰੇ ਆਏ, ਸਾਰਿਆਂ ਤੋਂ ਪਹਿਲਾਂ ਤੁਸੀਂ ਪਹੁੰਚ ਗਏ ਸੀ, ਕੀ ਲੱਗਦਾ ਤੁਸੀਂ ਹਾਲੇ 3 ਨੰਬਰ ਤੇ ਦੇਖ ਰਹੇ ਹੋ?
ਤੇ ਅੱਜ ਵੀ ਇੱਥੇ ਨਹੀਂ, ਕੋਈ ਗੱਲ ਨਹੀਂ ਜੀ, ਇਹ ਲੋਕਾਂ ਦਾ ਫਤਵਾ ਹੈ, ਜੋ ਲੋਕ ਪਸੰਦ ਕਰਦੇ ਹੋ ਹੈ। ਬਾਕੀ ਜਿੱਦਾਂ ਵੋਟ ਪਈ ਹੈ ਉਹ ਤੁਸੀਂ ਵੀ ਜਾਣਦੇ ਹੋ ਤੇ ਜਲੰਧਰ ਵੈਸਟ ਦੇ ਲੋਕ ਵੀ ਜਾਣਦੇ ਆ।
ਅੱਛਾ, ਤਜਰਬਾ ਤੁਹਾਡਾ ਬਹੁਤ ਹੈ, ਤਜਰਬਾ ਤੁਹਾਡਾ ਬਹੁਤ ਹੈ, ਕਿਵੇਂ ਦੇਖਦੇ ਹੋ ਜੇ ਤਿੰਨ
ਤੁਸੀਂ ਫਿਲਹਾਲ ਕਾਊਂਟਿੰਗ ਸੈਂਟਰ ਤੇ ਜਾ ਰਹੇ ਹੋ?
ਮੈਂ
ਰੁਝਾਨ ਇੱਥੋਂ ਤੱਕ ਪਹੁੰਚਣ, ਮਹਿੰਦਰ ਭਗਤ ਤਿੰਨ ਰੁਝਾਨ ਚ 9000 ਦੇ ਕਰੀਬ ਲੀਡ ਕਰ ਗਏ ਨੇ, ਅੱਗੇ ਕੀ ਲੱਗਦਾ ਤੁਹਾਨੂੰ, ਕੀ ਉਮੀਦ ਹੈ?
ਅਜੇ ਬਹੁਤ ਕੁਛ ਹੈ, ਅਜੇ ਬੜਾ ਕੁਛ ਖੁੱਲ੍ਹਣਾ ਹੈ। ਅਜੇ ਤੇ ਸਿਰਫ ਇੱਕ ਏਰੀਆ ਖੁੱਲਿਆ ਕੱਲਾ ਇੱਕ ਜਬਲ ਹੈ, ਅਜੇ ਤੇ ਮਗਰ ਪਏ ਹੈ 140 ਦੇ ਕਰੀਬ ਬੂਥ ਪਏ ਹੈ। ਰਿਜ਼ਲਟ ਬਹੁਤ ਉੱਪਰ ਥੱਲੇ ਹੋਏਗਾ ਜੀ।
ਨਹੀਂ, ਸਿਰਫ ਭਾਰਗੋ ਕੈਂਪ ਦੀ ਜਿਹੜੀ ਖੋਲੀ,
94,000
ਪੂਰਾ ਆ ਕੇ
ਭਾਰਗੋ ਕੈਂਪ ਦੀ ਸਿਰਫ ਖੋਲੀ ਗਈ ਇੱਕ।
94 94,000 ਚੋਂ ਕਿੰਨੀ ਕੀ VOTING ਹੋ ਗਈ
ਕੱਲਾ ਬਾਹਰ ਕੋ ਨਹੀਂ ਖੁੱਲਿਆ,
94,000 ਕਿੰਨੀ VOTING?
ਹੋਈ ਹੈ?
ਸਿਰਫ ਅਜੇ 21,000 ਹੋਈ ਹੈ, 21
21
ਚਲੋ ਤੁਸੀਂ
21
ਠੀਕ ਅੱਛਾ,
ਟਾਈਮ ਟਾਈਮ
ਵਿੱਚ ਤੇ ਹਲਕਾ ਜਿਹਾ ਨਾਲ ਹਾਂ ਉਹੀ ਹਾਂ, ਉਹੀ ਨਿਕਲਿਆ।
ਜਿੱਥੇ ਕਿਹਾ ਜਾਂਦਾ ਭਗਤ ਬਰਾਦਰੀ ਦੀ ਵੋਟ ਜ਼ਿਆਦਾ ਹੈ।
ਅਜੇ ਸਿਰਫ ਚੌਥਾ ਰਾਉਂਡ ਚੱਲ ਰਿਹਾ ਤੇ ਤਿੰਨ ਰਾਉਂਡ ਹੋਏ ਆ।
ਇਹ ਤੀਜੇ ਰਾਉਂਡ ਤੇ ਮਹਿੰਦਰ ਭਗਤ ਕਿਹੜੇ ਅੱਗੇ ਜਾ ਰਹੇ ਨੇ ਵੱਡੀ ਲੀਡ ਨਾਲ।
ਇਹ ਤੇ ਲੋਕਤੰਤਰ ਦੇ ਵਿੱਚ ਜਿੰਨੇ ਕਿਸੇ ਨੂੰ ਜਿਹਨੂੰ ਵੋਟ ਕੋਈ ਦੇਗਾ ਉੱਥੇ ਜਾਣਾ ਹੈ। ਬਾਕੀ ਅਜੇ ਪੂਰੇ ਰਾਉਂਡ ਖੋਲ੍ਹਣ ਦਿਓ, ਕੋਈ ਨਤੀਜਾ ਬਹੁਤ ਵਧੀਆ ਹੋਏਗਾ।
ਜੀ।
ਅੱਛਾ ਸ਼ੀਤਲ ਜੀ, ਜਦੋਂ ਤੁਸੀਂ ਸਵੇਰੇ ਆਏ, ਸਾਰਿਆਂ ਤੋਂ ਪਹਿਲਾਂ ਤੁਸੀਂ ਪਹੁੰਚ ਗਏ ਸੀ, ਕੀ ਲੱਗਦਾ ਤੁਸੀਂ ਹਾਲੇ 3 ਨੰਬਰ ਤੇ ਦੇਖ ਰਹੇ ਹੋ?
ਤੇ ਅੱਜ ਵੀ ਇੱਥੇ ਨਹੀਂ, ਕੋਈ ਗੱਲ ਨਹੀਂ ਜੀ, ਇਹ ਲੋਕਾਂ ਦਾ ਫਤਵਾ ਹੈ, ਜੋ ਲੋਕ ਪਸੰਦ ਕਰਦੇ ਹੋ ਹੈ। ਬਾਕੀ ਜਿੱਦਾਂ ਵੋਟ ਪਈ ਹੈ ਉਹ ਤੁਸੀਂ ਵੀ ਜਾਣਦੇ ਹੋ ਤੇ ਜਲੰਧਰ ਵੈਸਟ ਦੇ ਲੋਕ ਵੀ ਜਾਣਦੇ ਆ।
ਅੱਛਾ, ਤਜਰਬਾ ਤੁਹਾਡਾ ਬਹੁਤ ਹੈ, ਤਜਰਬਾ ਤੁਹਾਡਾ ਬਹੁਤ ਹੈ, ਕਿਵੇਂ ਦੇਖਦੇ ਹੋ ਜੇ ਤਿੰਨ
ਤੁਸੀਂ ਫਿਲਹਾਲ ਕਾਊਂਟਿੰਗ ਸੈਂਟਰ ਤੇ ਜਾ ਰਹੇ ਹੋ?
ਮੈਂ
ਰੁਝਾਨ ਇੱਥੋਂ ਤੱਕ ਪਹੁੰਚਣ, ਮਹਿੰਦਰ ਭਗਤ ਤਿੰਨ ਰੁਝਾਨ ਚ 9000 ਦੇ ਕਰੀਬ ਲੀਡ ਕਰ ਗਏ ਨੇ, ਅੱਗੇ ਕੀ ਲੱਗਦਾ ਤੁਹਾਨੂੰ, ਕੀ ਉਮੀਦ ਹੈ?
ਅਜੇ ਬਹੁਤ ਕੁਛ ਹੈ, ਅਜੇ ਬੜਾ ਕੁਛ ਖੁੱਲ੍ਹਣਾ ਹੈ। ਅਜੇ ਤੇ ਸਿਰਫ ਇੱਕ ਏਰੀਆ ਖੁੱਲਿਆ ਕੱਲਾ ਇੱਕ ਜਬਲ ਹੈ, ਅਜੇ ਤੇ ਮਗਰ ਪਏ ਹੈ 140 ਦੇ ਕਰੀਬ ਬੂਥ ਪਏ ਹੈ। ਰਿਜ਼ਲਟ ਬਹੁਤ ਉੱਪਰ ਥੱਲੇ ਹੋਏਗਾ ਜੀ।
ਨਹੀਂ, ਸਿਰਫ ਭਾਰਗੋ ਕੈਂਪ ਦੀ ਜਿਹੜੀ ਖੋਲੀ,
94,000
ਪੂਰਾ ਆ ਕੇ
ਭਾਰਗੋ ਕੈਂਪ ਦੀ ਸਿਰਫ ਖੋਲੀ ਗਈ ਇੱਕ।
94 94,000 ਚੋਂ ਕਿੰਨੀ ਕੀ VOTING ਹੋ ਗਈ
ਕੱਲਾ ਬਾਹਰ ਕੋ ਨਹੀਂ ਖੁੱਲਿਆ,
94,000 ਕਿੰਨੀ VOTING?
ਹੋਈ ਹੈ?
ਸਿਰਫ ਅਜੇ 21,000 ਹੋਈ ਹੈ, 21
21
ਚਲੋ ਤੁਸੀਂ
21।
21 ਠੀਕ
ਟਾਈਮ ਟਾਈਮ।